ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਰਾਤ ਵੀ ਸਰਵਨ ਕੀਤੀ ਸੀ ਸੰਗਤਾਂ ਨੇ, ਸੋ ਹੁਣ ਵੀ ਉਹੀ ਕਵਿਤਾ ਸੰਗਤਾਂ ਨੂੰ ਸਰਵਨ ਕਰਾਉਣੀ ਹੈ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ, ਜਥੇ ਪਾਸੋਂ ਕਵਿਤਾ ਇਉਂ ਸੁਣੋ ਜੀ।
ਮਿਹਰਬਾਨ ਧੰਨ ਬਾਬਾ ਜੀ ਨੇ ਕੀਤੀ ਕਠਨ ਕਮਾਈ ਜੀ। ਨਾਨਕਸਰ ਦੀ ਐਨੀ ਸੋਹਣੀ ਤਾਂ ਹੀ ਰਚਨ ਰਚਾਈ ਜੀ। ਨਾਨਕਸਰ ਦੀ ਐਨੀ ਸੋਹਣੀ ਤਾਂ ਹੀ ਰਚਨ ਰਚਾਈ ਜੀ।
ਸਭ ਦੇ ਨਾਲੋਂ ਉੱਚਾ ਦਰਜਾ ਨਾਨਕਸਰ ਦੇ ਵਾਸੀ ਦਾ, ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ।
ਮਿਹਰਬਾਨ ਧੰਨ ਬਾਬਾ ਜੀ ਨੇ ਕੀਤੀ ਕਠਨ ਕਮਾਈ ਜੀ। ਨਾਨਕਸਰ ਦੀ ਐਨੀ ਸੋਹਣੀ ਤਾਂ ਹੀ ਰਚਨ ਰਚਾਈ ਜੀ। ਨਾਨਕਸਰ ਦੀ ਐਨੀ ਸੋਹਣੀ ਤਾਂ ਹੀ ਰਚਨ ਰਚਾਈ ਜੀ।
ਸਭ ਦੇ ਨਾਲੋਂ ਉੱਚਾ ਦਰਜਾ ਨਾਨਕਸਰ ਦੇ ਵਾਸੀ ਦਾ, ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ।
ਪਹਿਲੇ ਆਪਣੇ ਆਪ ਤਾਈਂ ਵਿੱਚ ਕਠਾਲੀ ਢਾਲਿਆ ਜੀ। ਭੁੱਖ ਨੀਂਦ ਪੰਜ ਚੋਰਾਂ ਤਾਈਂ ਚਰਨਾਂ ਹੇਠ ਦਵਾਲਿਆ ਜੀ। ਭੁੱਖ ਨੀਂਦ ਪੰਜ ਚੋਰਾਂ ਤਾਈਂ ਚਰਨਾਂ ਹੇਠ ਦਵਾਲਿਆ ਜੀ।
ਤਾਂ ਹੀ ਸਾਰੀ ਦੁਨੀਆ ਅੰਦਰ ਵੱਜਦਾ ਢੋਲ ਸਵਾਸੀ ਦਾ, ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਆ ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ।
ਦੀਨ ਦੁਨੀ ਦੇ ਦਾਤੇ ਪਾਸੋਂ ਜੀਵਨ ਮੁਕਤੀ ਥਿਆਉਂਦੀ ਹੈ। ਬਾਬਾ ਜੀ ਦੀ ਸ਼ਰਨ ਲਿਆਂ ਤੋਂ ਮੌਤ ਨਾ ਨੇੜੇ ਆਉਂਦੀ ਹੈ। ਬਾਬਾ ਜੀ ਦੀ ਸ਼ਰਨ ਲਿਆਂ ਤੋਂ ਮੌਤ ਨਾ ਨੇੜੇ ਆਉਂਦੀ ਹੈ।
ਹੋ ਜਮ ਜਗਾਤੀ ਨੇੜ ਨਾ ਆਉਂਦੇ, ਆ ਜਮ ਜਗਾਤੀ ਨੇੜ ਨਾ ਆਉਂਦੇ, ਰਾਜਾ ਧਰਮ ਤਰਾਸੀ ਦਾ।
ਵਾਹ।
ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ।
ਨਜ਼ਰੀ ਨਜ਼ਰ ਨਿਹਾਲ ਕਰੇ ਹੈ ਐਸਾ ਸਾਜਨ ਸਿਮਿਆਂ ਜੀ। ਚਮਕ ਖੁਸ਼ੀ ਦਾ ਖਿੜਦਾ ਏਥੇ, ਦੂਰ ਹੋਣ ਸਭ ਗਮੀਆਂ ਜੀ। ਚਮਕ ਖੁਸ਼ੀ ਦਾ ਖਿੜਦਾ ਏਥੇ, ਦੂਰ ਹੋਣ ਸਭ ਗਮੀਆਂ ਜੀ।
ਹਰ ਵੇਲੇ ਹੈ ਮੁਖੜੇ ਉੱਤੋਂ ਨੂਰ ਵਰਸਦਾ ਹਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ।
ਬਾਬਾ ਜੀ ਦੇ ਦਰ ਤੇ ਆ ਕੇ ਮੁੜਿਆ ਨਾ ਕੋਈ ਖਾਲੀ ਜੀ। ਸੋਈ ਝੋਲੀਆਂ ਭਰ ਕੇ ਲੈ ਗਿਆ ਜਿਸ ਨੇ ਅਲਖ ਜਗਾਲੀ ਜੀ। ਸੋਈ ਝੋਲੀਆਂ ਭਰ ਕੇ ਲੈ ਗਿਆ ਜਿਸ ਨੇ ਅਲਖ ਜਗਾਲੀ ਜੀ।
ਹਰ ਸਦਾ ਰਹੇ ਮਨ ਹਰਿਆ ਭਰਿਆ, ਸਦਾ ਰਹੇ ਮਨ ਹਰਿਆ ਭਰਿਆ, ਟੁੱਟੇ ਦੁੱਖ ਉਦਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ।
ਰੋਗ ਸੋਗ ਸਭ ਮਿਟੇ ਬਿਮਾਰੀ, ਦੁਖੀਆਂ ਦੇ ਦੁੱਖ ਟੁੱਟ ਜਾਂਦੇ। ਧੰਨ ਬਾਬਾ ਜੀ ਕਹਿਣ ਜੋ ਕੇਰਾਂ, ਜਮਾਂ ਦੇ ਫੰਦਿਓਂ ਸੁੱਟ ਜਾਂਦੇ। ਧੰਨ ਬਾਬਾ ਜੀ ਕਹਿਣ ਜੋ ਕੇਰਾਂ, ਜਮਾਂ ਦੇ ਫੰਦਿਓਂ ਸੁੱਟ ਜਾਂਦੇ।
ਮਿਟੇ ਉਪਾਧੀ ਰੋਗ ਮਨਿਆਦੀ, ਉਹ ਮਿਟੇ ਉਪਾਧੀ ਰੋਗ ਮਨਿਆਦੀ, ਦੁੱਖ ਟੁੱਟੇ ਖੰਗ ਖਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ।
ਸਭੇ ਸੁੱਖ ਮਿਲਣ ਉਹਨਾਂ ਨੂੰ ਜੋ ਵੀ ਭਾਵਨਾ ਬੰਨ ਲੈਂਦੇ। ਬਾਬਾ ਜੀ ਦੇ ਬਚਨਾਂ ਤਾਈਂ ਸਤ ਕਰਕੇ ਜੋ ਮੰਨ ਲੈਂਦੇ। ਬਾਬਾ ਜੀ ਦੇ ਬਚਨਾਂ ਤਾਈਂ ਸਤ ਕਰਕੇ ਜੋ ਮੰਨ ਲੈਂਦੇ।
ਉਹ ਫੁਰਨਾ ਪੂਰਾ ਹੁੰਦਾ ਇੱਥੇ,
ਵਾਹ।
ਫੁਰਨਾ ਪੂਰਾ ਹੁੰਦਾ ਇੱਥੇ ਹਰ ਇੱਕ ਜੋ ਅਪਲਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ।
ਬਾਬਾ ਜੀ ਦੇ ਦਰ ਤੇ ਆ ਕੇ ਮੇਟ ਦਿੰਦੇ ਜੋ ਆਪੇ ਨੂੰ। ਰੰਗ ਭਾਗ ਹੈ ਲੱਗਦੇ ਜਾਣੋ ਉਹਨਾਂ ਦੇ ਜਾਪ ਜਾਪੇ ਨੂੰ। ਰੰਗ ਭਾਗ ਹੈ ਲੱਗਦੇ ਜਾਣੋ ਉਹਨਾਂ ਦੇ ਜਾਪ ਜਾਪੇ ਨੂੰ।
ਬਾਬਾ ਗੇਜਾ ਸਿੰਘ ਜੀ ਉਹ ਸੱਚਖੰਡ ਜਾਂਦੇ,
ਵਾਹ।
ਬਾਬਾ ਗੇਜਾ ਸਿੰਘ ਜੀ ਉਹ ਸੱਚਖੰਡ ਜਾਂਦੇ, ਤੰਦ ਕੱਟੇ ਜਮ ਫਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਬਾਬਾ ਜੀ ਦੇ ਦਰ ਤੇ ਆ ਕੇ ਮਿਟਦਾ ਗੇੜ ਚੁਰਾਸੀ ਦਾ। ਇਤਨੀ ਹਾਜ ਨਹੀਂ ਕਰਨੀ ਮਨਜ਼ੂਰ। ਅਗਲਾ।